ਆ ਲੈ ਅੱਜ ਤੋਂ ਨੀ ਤੈਨੂੰ ਅਸੀਂ ਛੱਡਿਆ ਬੁਲਾਉਣਾ, ਭੁੱਲ ਜਾਣ ਵਾਲੀਏ ਨੀ ਤੈਨੂੰ ਮੱਥੇ ਵੀ ਨੀ ਲਾਉਣਾ। ਹੁਣ ਉਹ ਨਾ ਰਹੀ ਤੂੰ ਰਾਣੋ ਹੋਰ ਹੋ ਗਈ, ਅੱਖਾਂ ਗੈਰਾਂ ਨਾਲ ਲਾ ਕੇ ਚਿੱਤ ਚੋਰ ਹੋ ਗਈ। ਪਹਿਲਾਂ ਹੱਸ ਕੇ ਬੁਲਾਉਂਦੀ, ਹੁਣ ਅੱਖ ਨਾਲ ਲਾਉਂਦੀ, ਕਿੱਥੋਂ ਸਿੱਖਿਆ ਮਜੱਜ ਨੇ ਨੀ ਦਿਲ ਤੜਫਾਉਣਾ। ਭੁੱਲ ਜਾਣ ਵਾਲੀਏ ਨੀ ਤੈਨੂੰ ਮੱਥੇ ਵੀ ਨੀ ਲਾਉਣਾ, ਭੁੱਲ ਜਾਣ ਵਾਲੀਏ ਨੀ ਤੈਨੂੰ ਮੱਥੇ ਵੀ ਨੀ ਲਾਉਣਾ। ਸਾਨੂੰ ਡੁੱਬਿਆ ਵਿਚਾਲੇ ਅੱਧ ਵਿੱਚ ਰੋੜ ਗਈ, ਹਾਏ ਨੀ ਮਿੱਤਰਾਂ ਪਿਆਰਿਆਂ ਤੋਂ ਮੁੱਖ ਮੋੜ ਗਈ। ਤੂੰ ਤਾਂ ਕਰਤੀ ਕਮਾਲ, ਸਾਡਾ ਭੁੱਲਿਆ ਖਿਆਲ, ਅਸੀਂ ਅੱਜ ਤੋਂ ਨੀ ਤੇਰੀ ਗਲੀ ਪੈਰ ਨਹੀਂ ਪਾਉਣਾ। ਭੁੱਲ ਜਾਣ ਵਾਲੀਏ ਨੀ ਤੈਨੂੰ ਮੱਥੇ ਵੀ ਨੀ ਲਾਉਣਾ, ਭੁੱਲ ਜਾਣ ਵਾਲੀਏ ਨੀ ਤੈਨੂੰ ਮੱਥੇ ਵੀ ਨੀ ਲਾਉਣਾ। ਬਿੱਲੋ ਕੱਚੀ ਏ ਜ਼ੁਬਾਨ ਦੀ ਏ ਕੱਚ ਕਰ ਗਈ, ਹਾਏ ਨੀ ਝੂਠੀ ਏ ਜਹਾਨ ਦੀ ਏ ਹੱਦ ਕਰ ਗਈ। ਤੈਨੂੰ ਦਿਲ ਚੋਂ ਭੁਲਾ ਕੇ ਬਹਿ ਗਏ ਮਨ ਸਮਝਾ ਕੇ, ਝੂਠੇ ਲਾਰਿਆਂ ਦੇ ਨਾਲ ਨਹੀਂਓ ਚਿੱਤ ਪਰਚਾਉਣਾ। ਭੁੱਲ ਜਾਣ ਵਾਲੀਏ ਨੀ ਤੈਨੂੰ ਮੱਥੇ ਵੀ ਨੀ ਲਾਉਣਾ। ਤੈਂ ਤਾਂ ਛੱਜ ਵਿੱਚ ਪਾ ਕੇ ਸਾਨੂੰ ਬੜਾ ਛੱਟਿਆ, ਹੈ ਨੀ ਚੱਕ ਵਾਲਾ ਮੁੰਡਾ ਚਮਕੌਰ ਪੱਟਿਆ। ਅੱਗ ਆਸ਼ਿਕਾਂ ਨੂੰ ਲਾਵੇਂ, ਖੌਰੇ ਕੀ ਜਾਦੂ ਪਾਵੇਂ, ਹੋ ਕਿੱਥੋਂ ਸਿੱਖਿਆ ਏ ਪੰਛੀਆਂ ਨੂੰ ਪਿੰਜਰੇ 'ਚ ਪਾਉਣਾ। ਭੁੱਲ ਜਾਣ ਵਾਲੀਏ ਨੀ ਤੈਨੂੰ ਮੱਥੇ ਵੀ ਨੀ ਲਾਉਣਾ, ਭੁੱਲ ਜਾਣ ਵਾਲੀਏ ਨੀ ਤੈਨੂੰ ਮੱਥੇ ਵੀ ਨੀ ਲਾਉਣਾ।